Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਟੌਪਿਕ ਪੰਜਾਬ GK ਕਰਾ ਰਹੀ ਹਾਂ। ਤੁਸੀਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੇਣਾ ਹੋਵੇ PSSSB ਦਾ, ਉਹਦੇ ਵਿੱਚ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਲਾਇਬ੍ਰੇਰੀ ਦਾ, ਪਟਵਾਰੀ ਦਾ ਜਾਂ ਕਲਰਕ ਦਾ, ਕਲੈਰੀਕਲ ਪੋਸਟ ਦਾ, PTET ਲਈ ਵੀ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬ ਦੀ history ਨਾਲ ਰਿਲੇਟਡ ਮੈਂ ਤੁਹਾਨੂੰ ਕੁਐਸਚਨ ਕਰਾ ਰਹੀ ਹਾਂ, GK, social science. ਹਾਂਜੀ, ਨੋਟ ਕਰ ਲਏ ਜਾਓ ਜੀ ਨਾਲ ਨਾਲ, ਇੰਪੋਰਟੈਂਟ ਕੁਐਸਚਨ ਨੇ। ਫਸਟ ਕੁਐਸਚਨ ਸਟਾਰਟ ਕਰਦੇ ਹਾਂ ਆਪਾਂ। ਚਾਈਲਡ ਮੈਰਿਜ ਰੀਸਟ੍ਰੇਂਟ ਐਕਟ 1929 ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਕੁਐਸਚਨ ਹੈ ਜੀ, ਚਾਈਲਡ ਮੈਰਿਜ ਰੀਸਟ੍ਰੇਂਟ ਐਕਟ 1929 ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਹੈ ਜੀ ਗਾਂਧੀ ਕਾਨੂੰਨ, ਸ਼ਾਰਦਾ ਕਾਨੂੰਨ, ਨਹਿਰੂ ਕਾਨੂੰਨ ਜਾਂ ਅਸ਼ੋਕਾ ਕਾਨੂੰਨ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਨਹਿਰੂ ਕਾਨੂੰਨ। ਆਪਸ਼ਨ ਨੰਬਰ 3, ਨਹਿਰੂ ਕਾਨੂੰਨ ਰਾਈਟ ਆਨਸਰ। ਨੈਕਸਟ ਕੁਐਸਚਨ, ਪ੍ਰਾਰਥਨਾ ਸਮਾਜ ਦੀ ਸਥਾਪਨਾ ਕਦੋਂ ਕੀਤੀ ਗਈ? ਪ੍ਰਾਰਥਨਾ ਸਮਾਜ ਦੀ ਸਥਾਪਨਾ ਕਦੋਂ ਕੀਤੀ ਗਈ? ਆਪਸ਼ਨ ਹੈ ਜੀ 1867 ਵਿੱਚ, 1857 ਵਿੱਚ, 1847 ਵਿੱਚ ਜਾਂ 1875 ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, 1867। Option number first right answer ਹੈ। ਨੈਕਸਟ ਕੁਐਸਚਨ, ਸਰ ਸੈਯਦ ਅਹਿਮਦ ਖਾਂ ਕਿਸ ਦੇ ਵਿਰੁੱਧ ਲੜਿਆ? ਸਰ ਸੈਯਦ ਅਹਿਮਦ ਖਾਂ ਕਿਸ ਦੇ ਵਿਰੁੱਧ ਲੜਿਆ? ਆਪਸ਼ਨ ਹੈ ਜੀ ਬਾਲ ਵਿਆਹ ਦੇ, ਪੁਨਰ ਵਿਆਹ ਦੇ, ਸਤੀ ਪ੍ਰਥਾ ਦੇ ਜਾਂ ਗੁਲਾਮ ਪ੍ਰਥਾ ਦੇ। ਤਾਂ ਹਾਂਜੀ, ਸਰ ਸੈਯਦ ਅਹਿਮਦ ਖਾਂ ਗੁਲਾਮ ਪ੍ਰਥਾ ਦੇ ਵਿਰੁੱਧ ਲੜੇ ਸੀ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਨੋਟ ਕਰਦੇ ਜਾਓ, ਇੰਪੋਰਟੈਂਟ ਕੁਐਸਚਨ ਨੇ। ਤੁਸੀਂ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਵਿੱਚ ਇੱਦਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਆ। ਅੱਗੇ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਨੈਕਸਟ ਹੈ, ਸ਼੍ਰੀ ਪੁਰਸ਼ ਤੁਲਨਾ ਪੁਸਤਕ ਦਾ ਲੇਖਕ ਕੌਣ ਹੈ? ਆਪਸ਼ਨ ਨੇ ਜੀ ਲక్ష్ਮੀਕਾਂਤਾ, ਤਾਰਾਬਾਈ ਸ਼ਿੰਦੇ, ਜਸ਼ੋਧਾ ਦੇਵੀ ਜਾਂ ਰਾਮਾਬਾਈ। ਸ਼੍ਰੀ ਪੁਰਸ਼ ਤੁਲਨਾ ਪੁਸਤਕ ਦਾ ਲੇਖਕ ਕੌਣ ਹੈ? ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number second, Tarabai Shinde. Option number second, Tarabai Shinde ਇਹਦਾ ਰਾਈਟ ਆਨਸਰ ਹੈ। ਭਾਰਤੀ ਮਹਿਲਾ ਵਿਸ਼ਵ ਵਿਦਿਆਲਿਆ ਕਿੱਥੇ ਖੋਲ੍ਹਿਆ ਗਿਆ? ਸਭ ਤੋਂ ਪਹਿਲਾਂ ਭਾਰਤੀ ਮਹਿਲਾ ਵਿਸ਼ਵ ਵਿਦਿਆਲਿਆ ਕਿੱਥੇ ਖੋਲ੍ਹਿਆ ਗਿਆ? ਹਾਂਜੀ, ਆਪਸ਼ਨ ਨੇ ਜੀ ਮਦਰਾਸ, ਦਿੱਲੀ, ਕਲਕੱਤਾ ਜਾਂ ਮੁੰਬਈ ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਕਲਕੱਤਾ ਵਿੱਚ। ਭਾਰਤੀ ਮਹਿਲਾ ਵਿਦਿਆਲਿਆ ਖੋਲ੍ਹਿਆ ਗਿਆ ਜੀ ਕਲਕੱਤਾ ਵਿੱਚ। ਆਪਸ਼ਨ ਨੰਬਰ 3 ਇਹਦਾ ਰਾਈਟ ਆਨਸਰ ਹੈ ਜੀ।
ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਸਵਾਮੀ ਦਇਆਨੰਦ ਸਰਸਵਤੀ ਨੇ ਕਿਸ ਸੰਸਥਾ ਦੀ ਸਥਾਪਨਾ ਕੀਤੀ ਸੀ? ਸਵਾਮੀ ਦਇਆਨੰਦ ਸਰਸਵਤੀ ਨੇ ਕਿਸ ਸੰਸਥਾ ਦੀ ਸਥਾਪਨਾ ਕੀਤੀ ਸੀ? ਆਪਸ਼ਨ ਹੈ ਜੀ ਆਦਿ ਸਮਾਜ ਦੀ, ਬ੍ਰਹਮੋ ਸਮਾਜ ਦੀ, ਆਰੀਆ ਸਮਾਜ ਦੀ ਜਾਂ ਪ੍ਰਾਰਥਨਾ ਸਮਾਜ ਦੀ। ਤਾਂ ਹਾਂਜੀ, ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਆਰੀਆ ਸਮਾਜ। ਸਵਾਮੀ ਦਇਆਨੰਦ ਸਰਸਵਤੀ ਨੇ ਆਰੀਆ ਸਮਾਜ ਦੀ ਸਥਾਪਨਾ ਕੀਤੀ ਸੀ। ਆਪਸ਼ਨ ਨੰਬਰ 3 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਆਪਣਾ, ਪੂਨਾ ਵਿਖੇ ਵਿਧਵਾ ਘਰ ਕਦੋਂ ਖੋਲ੍ਹਿਆ ਗਿਆ? ਪੂਨਾ ਵਿੱਚ ਵਿਧਵਾ ਘਰ ਕਦੋਂ ਖੋਲ੍ਹਿਆ ਗਿਆ? ਆਪਸ਼ਨ ਹੈ ਜੀ 1882 ਵਿੱਚ, 1933 ਵਿੱਚ, 1876 ਵਿੱਚ ਜਾਂ 1895 ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number first, 1882। Option number first ਇਹਦਾ ਰਾਈਟ ਆਨਸਰ ਹੈ ਜੀ, 1882। ਨੈਕਸਟ ਕੁਐਸਚਨ, ਜਦੋਂ ਵਿਧਵਾ ਪੁਨਰ ਵਿਆਹ ਐਕਟ ਬਣਾਇਆ ਤਾਂ ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? Lord Curzon, Lord Dalhousie, Lord Irwin ਜਾਂ ਲਾਰਡ ਵਿਲੀਅਮ ਬੈਂਟਿੰਗ। ਹਾਂਜੀ, ਰਾਈਟ ਆਨਸਰ ਦੱਸੋ ਜੀ। ਜਦੋਂ ਵਿਧਵਾ ਪੁਨਰ ਵਿਆਹ ਐਕਟ ਬਣਾਇਆ ਗਿਆ, ਉਸ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਤਾਂ ਜੀ ਇਸ ਦਾ ਰਾਈਟ ਆਨਸਰ ਹੈ ਜੀ Lord Dalhousie. Option number second, Lord Dalhousie ਇਹਦਾ ਰਾਈਟ ਆਨਸਰ ਹੈ ਜੀ। ਇੰਪੋਰਟੈਂਟ ਕੁਐਸਚਨ ਨੇ, PSTET ਵਿੱਚ ਇਹ ਕੁਐਸਚਨ ਆਇਆ ਹੋਇਆ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਅੰਗਰੇਜ਼ੀ ਨੂੰ ਸਿੱਖਿਆ ਦਾ ਮਾਧਿਅਮ ਕਿਹੜੇ ਸਾਲ ਵਿੱਚ ਬਣਾਇਆ ਗਿਆ ਸੀ? ਭਾਰਤ ਵਿੱਚ ਅੰਗਰੇਜ਼ੀ ਨੂੰ ਸਿੱਖਿਆ ਦਾ ਮਾਧਿਅਮ ਕਿਹੜੇ ਸਾਲ ਬਣਾਇਆ ਗਿਆ ਸੀ? ਆਪਸ਼ਨ ਨੇ ਜੀ 1813 ਵਿੱਚ, 1919 ਵਿੱਚ, 1834 ਵਿੱਚ ਜਾਂ 1934 ਵਿੱਚ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, 1834। ਭਾਰਤ ਵਿੱਚ ਅੰਗਰੇਜ਼ੀ ਨੂੰ ਸਿੱਖਿਆ ਦਾ ਮਾਧਿਅਮ 1834 ਵਿੱਚ ਬਣਾਇਆ ਗਿਆ ਸੀ। ਨੈਕਸਟ ਕੁਐਸਚਨ, ਨਰਿੰਦਰਨਾਥ ਦੱਤ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਨਰਿੰਦਰਨਾਥ ਦੱਤ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਨੇ ਜੀ ਰਾਜਾ ਰਾਮ ਮੋਹਨ ਰਾਏ, ਸਵਾਮੀ ਦਇਆਨੰਦ ਸਰਸਵਤੀ, ਸਵਾਮੀ ਵਿਵੇਕਾਨੰਦ, ਰਾਮ ਕ੍ਰਿਸ਼ਨ ਪਰਮਹੰਸ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਸਵਾਮੀ ਵਿਵੇਕਾਨੰਦ। ਨਰਿੰਦਰਨਾਥ ਦੱਤ ਨੂੰ ਸਵਾਮੀ ਵਿਵੇਕਾਨੰਦ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ, ਸਤੀ ਪ੍ਰਥਾ ਤੇ ਪਾਬੰਦੀ ਕਦੋਂ ਲੱਗੀ? ਸਤੀ ਪ੍ਰਥਾ ਤੇ ਪਾਬੰਦੀ ਕਦੋਂ ਲੱਗੀ? ਆਪਸ਼ਨ ਨੇ ਜੀ 1928 ਵਿੱਚ, 1929 ਵਿੱਚ, 1932 ਵਿੱਚ ਜਾਂ 1819 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ 1829। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। ਇੰਪੋਰਟੈਂਟ ਕੁਐਸਚਨ ਨੇ history ਦੇ। ਤੁਸੀਂ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੇਣਾ ਹੋਵੇ, ਇਦਾਂ ਦੇ ਕੁਐਸਚਨ ਜ਼ਰੂਰ ਆਉਂਦੇ ਆ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ।
ਮਦਰਾਸ ਪ੍ਰੈਜ਼ੀਡੈਂਸੀ ਦੇ ਤਾਮਿਲ ਬੋਲਣ ਵਾਲੇ ਇਲਾਕਿਆਂ ਵਿੱਚ ਵਿਧਵਾ ਪੁਨਰ ਵਿਆਹ ਸੰਸਥਾ ਕਿਸ ਨੇ ਬਣਾਈ? ਆਪਸ਼ਨ ਨੇ ਜੀ ਰਾਜਾ ਰਾਮ ਮੋਹਨ ਰਾਏ ਨੇ, ਵੀਰ ਸਲਿੰਗਮ ਨੇ, ਸਵਾਮੀ ਵਿਵੇਕਾਨੰਦ ਨੇ ਜਾਂ ਰਾਮ ਕ੍ਰਿਸ਼ਨ ਪਰਮਹੰਸ ਨੇ। ਮਦਰਾਸ ਪ੍ਰੈਜ਼ੀਡੈਂਟ ਦੇ ਤਾਮਿਲ ਬੋਲਣ ਵਾਲੇ ਇਲਾਕਿਆਂ ਵਿੱਚ ਵਿਧਵਾ ਪੁਨਰ ਵਿਆਹ ਸੰਸਥਾ ਕਿਸ ਨੇ ਬਣਾਈ ਹੈ? ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਰਾਜਾ ਰਾਮ ਮੋਹਨ ਰਾਏ। ਆਪਸ਼ਨ ਨੰਬਰ ਫਸਟ, ਰਾਜਾ ਰਾਮ ਮੋਹਨ ਰਾਏ ਇਸ ਦਾ ਰਾਈਟ ਆਨਸਰ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਕਿਸ ਔਰਤ ਨੇ ਸਿੱਖਿਆ ਦੇ ਹੱਕ ਵਿੱਚ ਕੁਰਾਨ ਦੀਆਂ ਆਇਤਾਂ ਦੀ ਪੁਨਰ ਵਿਆਖਿਆ ਕੀਤੀ? ਆਪਸ਼ਨ ਨੇ ਜੀ ਰਾਮਾਬਾਈ, ਮੁਮਤਾਜ਼ ਬੇਗਮ, ਤਾਰਾਬਾਈ ਸ਼ਿੰਦੇ, ਮੁਮਤਾਜ਼ ਅਲੀ। ਇਹਨਾਂ ਵਿੱਚੋਂ ਕਿਸ ਔਰਤ ਨੇ ਸਿੱਖਿਆ ਦੇ ਹੱਕ ਵਿੱਚ ਕੁਰਾਨ ਦੀਆਂ ਆਇਤਾਂ ਦੀ ਪੁਨਰ ਵਿਆਖਿਆ ਕੀਤੀ ਸੀ? ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number 4, Mumtaz Ali. Option number 4, Mumtaz Ali is the right answer. Next question, Pandit Rambai ਕਿਸ ਭਾਸ਼ਾ ਦੀ ਪ੍ਰਸਿੱਧ ਲੇਖਿਕਾ ਸੀ? ਪੰਡਤ ਰਾਮਬਾਈ ਕਿਸ ਭਾਸ਼ਾ ਦੀ ਪ੍ਰਸਿੱਧ ਲੇਖਿਕਾ ਸੀ? ਆਪਸ਼ਨ ਨੇ ਜੀ ਹਿੰਦੀ ਦੀ, ਸੰਸਕ੍ਰਿਤ, ਉਰਦੂ ਜਾਂ ਪਰਸ਼ੀਅਨ ਦੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number second, Sanskrit. Option number second, Sanskrit is the right answer. Next question, ਸਮਾਜ ਵਿੱਚ ਕਿਸ ਵਰਗ ਦੀ ਸਭ ਤੋਂ ਮਾੜੀ ਦਸ਼ਾ ਸੀ? ਆਪਸ਼ਨ ਹੈ ਜੀ ਖੱਤਰੀ ਦੀ, ਮੱਧ ਵਰਗ ਦੀ, ਸੂਦਰ ਜਾਂ ਪੰਡਤ। ਸਮਾਜ ਵਿੱਚ ਕਿਸ ਵਰਗ ਦੀ ਸਭ ਤੋਂ ਮਾੜੀ ਦਸ਼ਾ ਸੀ? ਤਾਂ ਆਪਸ਼ਨ ਨੰਬਰ ਥਰਡ, ਸੂਦਰ ਇਹਦਾ ਰਾਈਟ ਆਨਸਰ ਹੈ ਜੀ। ਆਪਸ਼ਨ ਨੰਬਰ ਥਰਡ, ਸੂਦਰ ਰਾਈਟ ਆਨਸਰ ਹੈ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ। ਨੈਕਸਟ ਕੁਐਸਚਨ ਹੈ ਆਪਣਾ, ਹਿੰਦੂ ਵਿਧਵਾ ਵਿਆਹ ਕਾਨੂੰਨ ਕਦੋਂ ਪਾਸ ਹੋਇਆ? ਹਿੰਦੂ ਵਿਧਵਾ ਵਿਆਹ ਕਾਨੂੰਨ ਕਦੋਂ ਪਾਸ ਹੋਇਆ? ਆਪਸ਼ਨ ਹੈ ਜੀ 1865 ਵਿੱਚ, 1856 ਵਿੱਚ, 1854 ਵਿੱਚ ਜਾਂ 1882 ਵਿੱਚ। ਹਿੰਦੂ ਵਿਧਵਾ ਵਿਆਹ ਕਾਨੂੰਨ ਕਦੋਂ ਪਾਸ ਹੋਇਆ? ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number second, 1856। Option number second, 1856 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਰਦੇ ਹਾਂ ਹੁਣ ਆਪਾਂ। ਨੈਕਸਟ ਹੈ ਜੀ, ਬਾਲ ਹੱਤਿਆ ਪਿੱਛੇ ਕੀ ਪ੍ਰਮੁੱਖ ਕਾਰਨ ਸੀ? ਬਾਲ ਹੱਤਿਆ ਦੇ ਪਿੱਛੇ ਕੀ ਪ੍ਰਮੁੱਖ ਕਾਰਨ ਸੀ? ਲੜਕੀਆਂ ਦੇ ਵਿਆਹ ਉੱਤੇ ਦਹੇਜ ਦੇਣਾ ਪੈਂਦਾ ਸੀ, ਦੁਸ਼ਮਣ ਲੜਕੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਵਰ ਲੱਭਣ ਵਿੱਚ ਮੁਸ਼ਕਲ ਸੀ ਜਾਂ ਸਾਰੇ ਹੀ? ਤਾਂ ਹਾਂਜੀ, ਸਾਰੇ ਹੀ ਬਾਲ ਹੱਤਿਆ ਦੇ ਪ੍ਰਮੁੱਖ ਕਾਰਨ ਸਨ। ਉਦੋਂ ਉਸ ਸਮੇਂ ਦਹੇਜ ਵੀ ਦੇਣਾ ਪੈਂਦਾ ਸੀ, ਦੁਸ਼ਮਣ ਵੀ ਚੁੱਕ ਕੇ ਲੈ ਜਾਂਦੇ ਸੀ, ਵਰ ਲੱਭਣ ਵਿੱਚ ਵੀ ਮੁਸ਼ਕਲ ਹੁੰਦੀ ਸੀ। ਇਹ ਬਾਲ ਹੱਤਿਆ ਦੇ ਜਿਹੜੇ ਹੈਗੇ ਆ ਮੁੱਖ ਕਾਰਨ ਸੀਗੇ।
ਨੈਕਸਟ ਕੁਐਸਚਨ, ਸਤੀ ਦਾ ਅਰਥ ਹੈ? ਸਤੀ ਦਾ ਕੀ ਅਰਥ ਹੈ? ਆਪਸ਼ਨ ਹੈ ਜੀ ਸੱਚੀ ਔਰਤ, ਬਹਾਦਰ ਔਰਤ, ਇਮਾਨਦਾਰ ਔਰਤ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਹਾਦਰ ਔਰਤ। ਸਤੀ ਦਾ ਅਰਥ ਹੁੰਦਾ ਹੈ ਬਹਾਦਰ ਔਰਤ। ਹਾਂਜੀ, ਪੰਜਾਬ GK ਲਈ ਇਹ ਬਹੁਤ ਹੀ ਇੰਪੋਰਟੈਂਟ history ਦੇ ਕੁਐਸਚਨ ਸਨ, ਇਹਨਾਂ ਨੂੰ ਨੋਟ ਕਰ ਲਓ। ਕੰਪੀਟੀਟਿਵ ਐਗਜ਼ਾਮ ਵਿੱਚ ਇਦਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਆ। ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.